ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਦੋ ਪਸ਼ੂ ਆਏ ਆ ਤੇ ਬਾਈ ਉਹਨਾਂ ਨਾਲ ਕਰਦੇ ਆ ਗੱਲਬਾਤ। ਇੱਕ ਤੋਕੜ ਗੱਭਣ ਮੈਂਹ ਬੂਰੀ ਦੀ, ਇੱਕ ਕੱਟੀ ਮਗਰ ਬੂਰੀ ਦੀ ਤੇ ਇੱਕ ਵਹਿੜ ਆ ਬਹੁਤ ਸੋਹਣੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਵਧੀਆ ਵੀਰ ਜੀ।
ਕਾਇਮ? ਹਾਂਜੀ ਵੀਰ ਜੀ, ਠੀਕ ਹੈ, ਠੀਕ ਜੀ,
ਤੇ ਵੀਰ ਹੋਣੀ ਕਿਤੇ ਗਏ ਅੱਜ ਵੀਰ ਜੀ, ਤੇ ਵੀਰ ਕਹਿੰਦਾ ਸੀ ਦੋ ਡੰਗਰ ਹੈਗੇ, ਪਾ ਦਿਓ ਮਾੜਾ ਜਿਹਾ।
ਠੀਕ ਹੈ, ਠੀਕ ਹੈ। ਦੋ ਪਸ਼ੂ ਹੈਗੇ ਆ ਤੇ ਬਾਈ ਹੁਣੀ ਕਿਸੇ ਜ਼ਰੂਰੀ ਕੰਮ ਪਿਆ ਸੀ, ਉਹਨਾਂ ਨੇ ਕੱਲ ਆਉਣਾ ਆ ਤੇ ਬਾਈ ਨਾਲ ਬਾਕੀ ਸਾਰੀ ਡਿਟੇਲ 'ਚ ਗੱਲ ਕਰਦੇ ਆ।
ਹਾਂਜੀ।
ਦੱਸੋ ਬਾਈ ਜੀ ਵੈੜ ਬਾਰੇ।
ਵੈੜ ਵੀਰ ਜੀ ਹੈਗੀ ਹੈ, ਦੁੱਧ ਹੈਗਾ ਜੀ ਬਾਰਾਂ ਕਿਲੋ ਤੇ ਠੰਡੀ ਧੀਰੀ, ਮਗਰ ਹੈਗਾ ਜੀ ਵੱਛਾ।
ਠੀਕ ਜੀ, ਬਾਰਾਂ ਕਿਲੋ ਵੈ ਦੁੱਧ ਆ ਵੈੜ ਕੋ ਤੇ ਮ- ਮਗਰਾ ਬੱਛਾ ਆ ਗਿਆ, ਗੋਬਰ ਆ ਗਿਆ ਜੀ।
ਹਾਂਜੀ।
ਚਲੋ ਠੀਕ ਹੈ ਜੀ। ਦੇਖੋ ਜੀ, ਬਹੁਤ ਸਫਾਈ ਆ ਵੈੜ ਦੇ ਵਿੱਚ, ਵਧੀਆ ਲੇਵੇ ਵਾਲੀ ਕੁਆਲਿਟੀ ਵਾਲੀ ਆ। ਥਣ ਲੇਵਾ ਬਹੁਤ ਵਧੀਆ ਲੱਗਾ, ਠੰਡੀ ਧੀਰੀ ਆ।
ਠੰਡੀ ਧੀਰੀ ਵੀਰ ਜੀ ਬੜੀ, ਜਿੱਦਾਂ ਮਰਜ਼ੀ ਹੱਥ।
ਲਓ ਜੀ ਵੇਖੋ, ਬਹੁਤ ਸਫਾਈਆਂ ਵੈੜ ਦੇ ਵਿੱਚ, ਪੂਰੀ ਕੁਆਲਿਟੀ ਵਾਲੀ ਆ। ਮੀਂਹ ਦੀ ਬਾਹਰ ਆ ਗਈ ਹੁਣ।
ਨਹੀਂ, ਹੁਣ ਸ਼ੁਰੂ ਹੋ ਗਏ ਜੀ।
ਠੀਕ ਆ ਜੀ। ਵੇਖੋ ਜੀ, ਬਹੁਤ ਸਾਫ ਵੈੜ ਆ, ਕੁਆਲਿਟੀ ਵਾਲੀ। ਕਰੋਸ ਜਰਸੀ ਦੇ ਵਿੱਚ ਆ ਜਾਂਦੀ ਆ, ਠੰਡੀ ਸੀਲ ਵੈੜ ਆ, ਕੋਈ ਗਰਮੀ ਗੁਰਮੀ ਮਨਾਉਣ ਵਾਲੀ ਨਹੀਂ ਆ ਤੇ ਕੁਆਲਿਟੀ ਵਾਲੀ ਆ।
ਠੰਡੀ ਧੀਰੀ ਬੜੀ,
ਲੇਵਾ ਲੂਵਾ ਕਰੋ ਚੈੱਕ ਆਲੇ ਦੁਆਲਿਓ, ਬਹੁਤ ਸੋਹਣੀ ਆ।
ਠੰਡੀ ਬੜੀ, ਜਿੱਦਾਂ ਮਰਜ਼ੀ ਥੱਲੇ।
ਠੀਕ ਹੈ ਜੀ, ਬੱਚਾ ਵਿਖਾ ਦਿੰਨੇ ਆ, ਮਹੀਨੇ ਕੁ ਦੀ ਬਾਈ ਕਹਿੰਦੇ ਸੂਈ ਹੈ। ਠੀਕ ਹੈ ਤਾਂ ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਹੈ, ਭਾਂਡਾ ਲੈ ਲਿਆ ਕਰੋ ਕੋਈ।
ਚਵਾਈ ਬੜੀ।
ਠੀਕ ਹੈ, ਵੇਖੋ ਥਣ ਥੁਣ ਬਹੁਤ ਸਾਫ਼ ਹੈ ਵੈੜ ਦਾ ਤੇ ਪੂਰੀ ਕੁਆਲਿਟੀ ਵਾਲੀ ਤੇ ਸਾਫ਼ ਤੇ ਸੁਥਰੀ ਜਿਹਨੂੰ ਕਹਿੰਦੇ ਨਾ, ਉਹ ਚੀਜ਼ ਆ। ਦੱਸੋ ਭਾਈ ਫਿਰ ਕੀ ਪ੍ਰਾਈਸ ਰੱਖਿਆ ਜੇ?
ਵੀਰ ਜੀ, ਇਹ ਹਾਂ ਨਾ ਹੀ ਅਠਾਈ ਹਜ਼ਾਰ ਦੇ ਦਾਂਗੇ।
ਅਠਾਈ ਦੀ? ਨਹੀਂ ਭਾਈ, ਮਾਣ ਕਰੋ, ਮਾਣ ਕਰਦਾ ਜੀ ਮਾਣਾ ਨੂੰ ਆਪੇ ਕੋਈ।
ਅਠਾਈ ਹਜ਼ਾਰ, ਪੰਜੀ ਹਜ਼ਾਰ ਦੀ ਦੇ ਦਾਂਗੇ, ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ? ਲਓ ਜੀ, ਹਾਂ ਨਾ ਹੀ ਭਾਈ ਕਹਿੰਦੇ ਪੰਜੀ ਹਜ਼ਾਰ ਦੀ ਵੈੜ ਦੇ ਦਾਂਗੇ। ਪੂਰੀ ਸਾਫ਼ ਆ ਤੇ ਸੁਥਰੀ ਆ ਤੇ ਕੁਆਲਿਟੀ ਵਾਲੀ ਆ। ਵੇਖ ਲਓ ਜੀ, ਪੰਜੀ ਹਜ਼ਾਰ ਦੀ ਬਾਈ ਕਹਿੰਦੇ ਹਾਂ ਯੈਸ ਨੋ ਹੀ ਵੈੜ ਦੇਣੀ ਆ।
ਚਵਾ ਬੜਾ ਵੀਰ ਜੀ,
ਠੀਕ ਆ ਬਾਈ, ਚਵਾ ਵਧੀਆ ਲਗਾਣਾ।
ਵਧੀਆ ਵਧੀਆ।
ਵੇਖੋ ਜੀ, ਪੂਰੀ ਵਧੀਆ ਲੇਵੇ ਦੀ ਕੁਆਲਿਟੀ ਵਾਲੀ ਬਣੀ ਆ। ਠੀਕ ਹੈ, ਆਏ ਬੱਚਾ ਆਏ ਬਾਈ। ਠੀਕ ਹੈ ਜੀ। ਦੱਸੋ ਬਾਈ ਜੀ ਇਹਦੇ ਬਾਰੇ।
ਪੂਰੀ ਆ ਗਈ ਹੈ ਵੀਰ ਜੀ, ਇਹਦੇ ਮਗਰ ਕੱਟੀ ਜੀ।
ਬੂਰੀ ਆ ਗਈ ਹੈ, ਮੈਂ ਬਹੁਤ ਸੋਹਣੀ। ਕੱਟੀ ਮਗਰ ਆ, ਕੱਟੀ ਵੀ ਨਾਲ ਦੇਣੀ ਨਾ।
ਤਿੰਨਾਂ ਮਹੀਨਿਆਂ ਦੀ ਗੱਭਣ ਜੀ। ਹਾਂਜੀ, ਕੱਟੀ। ਹਾਂਜੀ, ਨਾਲ ਦਾ
ਲਓ ਜੀ, ਨਾਲ ਹੀ ਕੱਟੀ ਏ, ਵੀ ਇਹ ਨਹੀਂ ਕੱਟੀ ਵੱਖਰੀ ਵੇਚਣੀ ਆ। ਤੇ ਬੂਰੀ ਮੈਂ ਚਿੱਟੀਆਂ ਅੱਖਾਂ ਦੀ, ਨੀਲੀ ਅੱਖ ਦੀ ਏ। ਲਓ ਤੋਰੋ ਬਾਈ ਜੀ।
ਤਿੰਨਾਂ ਮਹੀਨਿਆਂ ਦੀ ਗੱਭਣ ਜੀ।
ਤਿੰਨ ਮਹੀਨੇ ਦੀ ਗੱਭਣ ਆ ਤੇ ਨੌ ਮਹੀਨਿਆਂ ਦੀ ਗੱਭਣ ਮੈਂ ਤੇ ਵਧੀਆ ਬਾਈ ਕਹਿੰਦੇ ਦੁੱਧ ਹੈਗਾ ਆ ਤੇ ਪੂਰੀ ਕੁਆਲਿਟੀ ਵਾਲੀ ਮੈਂ ਆ ਬੂਰੀ।
ਹਾਂਜੀ ਹਾਂਜੀ।
ਬੂਰਾ ਪਸ਼ੂ ਬਹੁਤ ਘੱਟ ਲੱਭਦਾ, ਉਹ ਵੀ ਨੀਲੀ ਵਿੱਚ ਆ, ਦੋ ਦੋ ਫਾਇਦੇ ਆ ਇਹਦੇ। ਲੈ ਬਾਈ ਲੈ ਆਓ, ਬੜਾ ਮੀਂਹ ਪੈਣ ਦਿਆ ਕਾਰਨ, ਚਲੋ ਕੋਈ ਨੀ, ਸਵੇਰ ਦਾ ਆਉਂਦਿਆ। ਲੈ ਆਓ, ਲੈ ਆਓ ਜੀ, ਲੈਂਟਰ ਲੇਟ ਕਰਤਾ ਤੁਸੀਂ।
ਲੈਂਟਰ ਪਾ ਦੇਣਾ ਥੋੜੇ ਦਿਨਾਂ ਤੱਕ, ਸੈਟਰਿੰਗ ਆ ਗਈ ਹੈ।
ਠੀਕ ਹੈ ਜੀ। ਵੇਖੋ ਜੀ, ਪੂਰੀ ਸ਼ਾਨਦਾਰ ਬੂਰੀ ਮੈਂਹ ਆ ਗਈ ਆ, ਪੂਰੀ ਕੁਆਲਿਟੀ ਵਾਲੀ। ਤੇ ਚਵਾਈ ਚਵਾਈ ਬਾਈ ਐ ਭੋਲੀ ਯਾਰ।
ਵਧੀਆ ਵਧੀਆ ਵੀਰ ਜੀ, ਐਨ
ਠੀਕ ਹੈ ਜੀ।
ਵੇਖੋ ਜੀ, ਪੂਰੀ ਵਧੀਆ ਕੁਆਲਿਟੀ ਵਾਲੀ, ਪੈਪਾਂ ਪੂਪਾਂ ਦੁੱਧ ਦੀਆਂ ਵੇਖੋ, ਬਹੁਤ ਸੋਹਣੀ ਤੇ ਸਾਫ਼ ਤੇ ਸੁਥਰੀ ਆ।
ਚਵਾ ਚੂ ਬੜਾ ਲਗਾਈ।
ਵੇਖੋ ਵੀ ਇਹ ਚ ਡਬਲ ਡਬਲ ਫਾਇਦੇ, ਇੱਕ ਗੱਭਣੇ ਆ, ਨਾਲ ਦੁੱਧ ਆ, ਕੱਟੀ ਫ੍ਰੀ ਨਾਲ।
ਹਾਂਜੀ, ਫ੍ਰੀ ਕਰ।
ਵੇਖੋ ਜੀ, ਨਾਲ ਹੀ ਝੋਟੀ ਬਣ ਜਾਣੀ ਆ ਹਨਾ, ਤੇ ਸੋਹਣੀ ਕੱਟੀ ਆ ਮਗਰ, ਵਧੀਆ ਕੁਆਲਿਟੀ ਵਾਲੀ।
ਕੱਟੀ ਵੀਰ ਜੀ ਕੁੰਡੀ ਹੋਣ ਡਈ, ਸਿੰਘ ਮੁੜਨ ਦੇ ਜੀ।
ਕੁੰਡੀ ਸਿੰਘ ਸਿੰਘ ਕਰਨੀ ਕਰਮ ਵਾਲੀ ਕੁੰਡੇ ਹਨਾ।
ਹਾਂਜੀ।
ਦੇਖੋ ਜੀ, ਕੱਟੀ ਪੂਰੀ ਵਧੀਆ ਸਾਫ਼ ਸੁਥਰੀ ਸਾਫ਼ ਆ। ਮੈਂ ਹੀ ਬਹੁਤ ਸਾਫ਼ ਤੇ ਸੁਥਰੀ ਆ, ਤੇ ਦੁਬਾਰਾ ਚੈੱਕ ਕਰਵਾ ਦਿੰਨੇ ਆ। ਲੇਵਾ ਲੂਵਾ ਕਰ ਲਓ ਚੈੱਕ। ਦੱਸੋ ਬਾਈ ਕੀ ਪ੍ਰਾਈਜ਼ ਇਹਦਾ?
ਇਹਦਾ ਮੁੱਲ ਵੀ ਜੀ ਸੱਠ ਹਜ਼ਾਰ ਹੀ ਹੈ।
ਠੀਕ ਹੈ, ਹਾਂ, ਜੈਸ ਨੋ, ਜੈਸ ਨੋ, ਠੀਕ ਹੈ ਜੀ, ਜੈਸ ਨੋ ਸੱਠ ਹਜ਼ਾਰ ਕਰ ਦੋਗੇ ਮਾਨ?
ਸੱਠ ਹਜ਼ਾਰ, ਸੱਠ ਹਜ਼ਾਰ
ਫਿਰ ਹਜ਼ਾਰ ਬਾਈ ਕਹਿੰਦੇ ਹਜ਼ਾਰ ਮਾਨ ਕਰਦਾ ਹੋਰ।
ਹਜ਼ਾਰ ਕਰ ਦਾਂਗੇ। ਹਾਂਜੀ, ਛੋੜ ਹੀ ਕੀਤੀ ਹੈ ਹਿਸਾਬ ਨਾਲ।
ਲਓ ਜੀ, ਬਾਈ ਕਹਿੰਦੇ ਦੋ ਹਜ਼ਾਰ ਮਾਨ ਕਰ ਦਾਂਗੇ ਵਿੱਚੋਂ, ਸੱਠ ਹਜ਼ਾਰ ਦੇ ਵਿੱਚੋਂ ਅਠਵੰਜਾ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ ਮੈਂ, ਯੈਸ ਨੋ।
ਤੇ ਨਾ ਮਹੀਨਿਆਂ ਦੀ ਗੱਭਣ ਤੇ ਸੱਤ ਕਿਲੋ ਦੁੱਧ ਜੀ।
ਤਿੰਨਾਂ ਮਹੀਨਿਆਂ ਦੀ ਗੱਭਣ, ਸੱਤ ਕਿਲੋ, ਯੈਸ ਨੋ ਅਠਵੰਜਾ ਹਜ਼ਾਰ ਦੀ, ਕਿਉਂ ਵੀ ਨਹੀਂ ਇਹ ਪਸ਼ੂ ਲੱਭਦਾ। ਇਹਦੇ ਅਠਵੰਜਾ ਹਜ਼ਾਰ ਦੀ ਫੰਡਰਾਂ 'ਚ ਵੇਚ ਸਕਦੀ ਆ ਹਨਾ ਬਾਈ ਜੀ, ਇਹ ਫੰਡਰਾਂ 'ਚ ਵੇਚ ਸਕਦੀ ਆ ਅਠਵੰਜਾ ਹਜ਼ਾਰ ਦੀ, ਪਰ ਉਹ ਕੰਮ ਨਹੀਂ ਆ।
ਹਾਂਜੀ, ਵਧੀਆ। ਦਸ ਹਜ਼ਾਰ ਦੇ ਮਗਰ ਕੱਟੀ ਹੈ ਵੀਰ ਜੀ।
ਤੇ ਵੇਖੋ ਕਰਮਾਂ ਵਾਲੀ ਗੱਭਣ ਆ ਨਾਲ, ਤੇ ਮਗਰ ਦਸ ਹਜ਼ਾਰ ਦੀ ਕੱਟੀ ਆ, ਦਸ ਹਜ਼ਾਰ ਦੀ ਕੱਟੀ।
ਇਹ ਵੀਰ ਜੀ ਮੈਨੂੰ ਕਹਿੰਦਾ ਪੈਂਹਠ ਹਜ਼ਾਰ ਦੀ ਪਾਈ ਨਾ, ਬਿਲਕੁਲ ਜਾਇਜ਼ ਪਾਈ ਜੀ।
ਇਹ ਸਾਰੀ ਅੜਤਾਲੀ ਹਜ਼ਾਰ ਦੀ ਰਹਿ ਗਈ ਮੱਝ, ਅੜਤਾਲੀ ਆ ਗਈ ਨਾ, ਅੜਤਾਲੀ ਆ ਗਈ ਮੱਝ।
ਹਾਂਜੀ, ਅੜਤਾਲੀ ਦੀ ਆਈ ਹੈ।
ਵੇਖੋ ਜੀ, ਬਹੁਤ ਸਾਫ਼ ਤੇ ਸੁਥਰੀ ਆ। ਕਿਤੋਂ ਪਸ਼ੂ ਮਿਲਦੇ ਨੇ ਸਸਤੇ, ਬਾਈ ਮਾਣੇ ਹੋਣਾ ਕੋ ਮਿਲਣਗੇ, ਬਹੁਤ ਵਧੀਆ ਰੇਟ ਕੁਆਲਿਟੀ ਵਾਲੇ। ਤੇ ਕੱਲ ਪਰਸੋਂ ਵੱਡੇ ਪਸ਼ੂ ਹੋਣਗੇ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਤੇ ਵੇਖੋ ਪੂਰੇ ਸਾਫ਼ ਤੇ ਸੁਥਰੇ ਤੇ ਕੁਆਲਿਟੀ ਵਾਲੀ ਪੂਰੀ ਮੱਝ ਆ, ਪੂਰੀ ਨਜ਼ਾਰੇ ਵਾਲੀ। ਠੀਕ ਹੈ ਜੀ, ਪੂਰੇ ਨਜ਼ਾਰੇ ਵਾਲੀ ਕੁਆਲਿਟੀ ਮੱਝ ਆ ਮੈਂ ਤੇ ਪੂਰੀ ਆਦਤ ਕਰਵਾਈ ਪੂਰੀ। ਠੀਕ ਹੈ ਬਾਈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।